ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦੇਸ਼ ਭਰ ਦੇ ਵਿੱਚ ਲੋਕ ਸਭਾ ਦੇ ਚੁਣਾਵ ਹੋਣ ਜਾ ਰਹੇ ਨੇ ਤੇ ਸਾਰੀਆਂ ਪਾਰਟੀਆਂ ਪਾਰਟੀਆਂ ਆਪਣੇ ਵੱਖਰੇ ਵੱਖਰੇ ਮੈਨੀਫੈਸਟੋ ਦੇ ਨਾਲ ਆਪਣੇ ਕੈਂਡੀਡੇਟ ਦਾ ਐਲਾਨ ਕਰ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ sivsena ਨੇ ਪਿਛਲੇ ਦਿਨੀ ਐਲਾਨ ਕਰ ਦਿੱਤੇ ਸੀਗੇ ਤੇ ਚੰਡੀਗੜ੍ਹ ਸਮੇਤ ਅਸੀਂ ਚੌਦਾਂ ਸੀਟਾਂ ਦੇ ਇਲੈਕਸ਼ਨ ਲੜਨ ਜਾ ਰਹੇ ਹਾਂ। ਤੇ ਅੱਜ hosiyarpur ਦੇ ਵਿੱਚ ਅਸੀਂ ਬੰਟੀ ਬਾਜ ਜੀ ਨੂੰ sivsena ਦੇ ਉਮੀਦਵਾਰ ਵੱਲੋਂ ਐਲਾਨਿਆ ਹੈ ਤੇ ਸਾਡੀ ਪੂਰੀ ਮਤਲਬ ਕਿ ਕੋਸ਼ਿਸ਼ ਹੈ ਕਿ ਅਸੀਂ ਜਨਤਾ ਦੇ ਵਿੱਚ ਬਿਲਕੁਲ ਸਹੀ ਮੈਨੀਫੈਸਟੋ ਲੈ ਕੇ ਤੇ ਜਨਤਾ ਦੇ ਨਾਲ ਰੂਬਰੂ ਹੋਈਏ ਤੇ ਜਨਤਾ ਨੂੰ ਦੱਸੀਏ ਕਿ sivsena ਇੱਕ ਇਹੋ ਜਿਹੀ ਪਾਰਟੀ ਹੈ ਜਿਸ ਦਾ ਲੋਕ ਸਭਾ ਦੇ ਵਿੱਚ ਭੇਜਣਾ ਬੜਾ ਜ਼ਰੂਰੀ ਹੈ। ਉਹ ਜਨਤਾ ਦੀ ਰਾਖੀ ਦੇ ਲਈ, ਜਨਤਾ ਦੇ ਰੁਜ਼ਗਾਰ ਦੇ ਲਈ, ਜਨਤਾ ਦੇ ਵਿਕਾਸ ਦੇ ਲਈ ਵਚਨਬੱਧ ਹੈ।
ਤੁਹਾਡਾ ਧੰਨਵਾਦ ਕਰਦਾ ਵਾਂ ਤੁਹਾਡੇ ਚੈਨਲ ਦਾ ਕਿ ਤੁਸੀਂ ਮੇਰੀ ਆਵਾਜ਼ ਨੂੰ ਸਰੋਤਿਆਂ ਤੱਕ ਪਹੁੰਚਾਉਣ ਦੇ ਲਈ ਮੇਰੇ ਕੋਲ ਆਏ ਹੋ।
ਜੀ।
ਮੈਂ ਤੁਹਾਡੀ ਪੂਰੀ ਟੀਮ ਨੂੰ ਧੰਨਵਾਦ ਕਰਦਾ ਹਾਂ। ਹਾਂਜੀ, ਸਭ ਤੋਂ ਪਹਿਲਾਂ ਸਾਡੇ hosiyarpur ਦਾ ਜਿਹੜਾ ਰੇਲਵੇ ਰੇਲਵੇ ਸਟੇਸ਼ਨ ਦਾ ਵਿਸਤਾਰ ਆਪਾਂ ਉਹ ਕਰਵਾਵਾਂਗੇ।
ਉਹ ਤਾਂ ਸਰ ਹੋ ਵੀ ਰਿਹਾ ਆ, ਕੁਛ ਥੋੜ੍ਹਾ ਬਹੁਤਾ ਤਾਂ ਚੱਲ ਵੀ ਰਿਹਾ ਆ।
ਇਹ ਦੱਸਣਾ ਬੜਾ ਜ਼ਰੂਰੀ ਹੈ ਕਿ hosiyarpur ਦਾ ਜਿਹੜਾ ਰੇਲਵੇ ਸਟੇਸ਼ਨ ਸਿਰਫ hosiyarpur ਤੱਕ ਹੀ ਸੀਮਤ ਹੈ।
ਜੀ।
ਅੱਜ ਅਸੀਂ ਦਸੂਹੇ ਨੂੰ ਜਾਣਾ ਹੋਵੇ, ਸਾਨੂੰ ਵਾਇਆ ਜਲੰਧਰ ਜਾਣਾ ਪੈਂਦਾ।
ਜੀ।
ਜੇ ਅਸੀਂ ਚੰਡੀਗੜ੍ਹ ਨੂੰ ਜਾਣਾ ਹੋਵੇ, ਬਲਾਚੌਰ ਵਗੈਰਾ, ਰੋਪੜ ਵਗੈਰਾ, ਤਾਂ ਸਾਨੂੰ ਫਿਰ ਜਲੰਧਰ ਦਾ ਰੁਖ ਦੇਖਣਾ ਪੈਂਦਾ। ਜੇ ਅਸੀਂ ਹਿਮਾਚਲ 'ਚ ਜਾਣਾ ਹੋਵੇ, ਸਾਨੂੰ ਜਲੰਧਰ ਦਾ ਰੁਖ ਦੇਖਣਾ ਪੈਂਦਾ। ਜੇ ਅਸੀਂ ਜੀ ਐਂਡ ਕੇ ਨੂੰ ਜਾਣਾ ਹੋਵੇ, ਤਾਂ ਵੀ ਸਾਨੂੰ ਜਲੰਧਰ ਦਾ ਮੂੰਹ ਦੇਖਣਾ ਪੈਂਦਾ। ਇਸ ਕਰਕੇ sivsena ਦੇ ਪੰਜਾਬ ਦੇ ਮੈਨੀਫੈਸਟੋ ਦੇ ਵਿੱਚ ਇਹ ਸਪੈਸ਼ਲ ਤੌਰ 'ਤੇ ਰੱਖਿਆ ਗਿਆ ਕਿ ਜੇ ਟਾਂਡੇ ਤੋਂ ਅਸੀਂ hosiyarpur ਤੋਂ ਟਾਂਡੇ ਤੱਕ ਵੀ ਰੇਲਵੇ ਸਟੇਸ਼ਨ ਜੋੜ ਦਈਏ ਤਾਂ ਸਾਡਾ ਸਿੱਧਾ ਜਿਹੜਾ ਲਿੰਕ ਹੈਗਾ ਜੇ ਜੇ ਐਂਡ ਕੇ ਤੱਕ ਹੋ ਜਾਂਦਾ, ਸਿਰਫ ਤੀਹ ਕਿਲੋਮੀਟਰ ਹੈਗੀ ਹੈ। ਤਾਂ ਜੇ hosiyarpur ਤੋਂ ਜੇਜੋਂ ਤੱਕ ਜੋੜ ਦਈਏ, ਅਠਾਈ ਕਿਲੋਮੀਟਰ ਏਰੀਆ ਬਣਦਾ ਜੀ। ਤਾਂ ਜੇ ਉੱਥੇ ਜੁੜ ਜਾਵੇ ਤਾਂ ਸਾਡਾ ਸਿੱਧਾ ਜਿਹੜਾ ਲਿੰਕ ਹੈ ਉਹ ਉਹ ਰੋਪੜ ਤੱਕ ਹੋ ਜਾਂਦਾ ਸਾਡਾ। ਅਤੇ ਜੇ hosiyarpur ਤੋਂ ਊਨੇ ਤੱਕ ਜੋੜ ਦਿੱਤੀ ਜਾਵੇ, ਚਾਲੀ ਕਿਲੋਮੀਟਰ ਲਾਈਨ ਜਿਹੜੀ ਸਾਨੂੰ ਦਿੱਲੀ ਤੱਕ ਔਰ ਪੂਰੇ ਹਿਮਾਚਲ ਦੇ ਵਿੱਚ ਅਸੀਂ ਲਿੰਕ ਦੇ ਵਿੱਚ ਆ ਜਾਂਦੇ ਹਾਂ। ਸੋ ਇਹੀ ਇਹਨਾਂ ਦੇ ਕਹਿਣ ਦਾ ਮਤਲਬ ਸੀ।
ਜੀ।
ਮੈਂ ਦੱਸਣਾ ਚਾਹੁੰਦਾ ਮੇਰਾ ਏਰੀਆ ਤਲਵਾੜਾ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਕਿ ਏਮਜ਼ ਵਰਗੇ ਹਸਪਤਾਲ ਖੋਲ੍ਹਾਂਗੇ।
ਜੀ।
ਅੱਜ ਸਾਡੇ ਤਲਵਾੜੇ ਦੇ ਵਿੱਚ, ਕੰਢੀ ਏਰੀਏ ਦੇ ਵਿੱਚ ਨਾ ਹੀ ਕੋਈ ਵਧੀਆ ਹਸਪਤਾਲ ਹੈ। ਜੇਕਰ ਕਿ ਕੋਈ ਵੀ ਮੇਰਾ ਭੈਣ ਭਰਾ ਬਿਮਾਰ ਹੁੰਦਾ, ਉਸ ਨੂੰ ਜਾਂ ਤਾਂ ਲੁਧਿਆਣੇ ਦੇ ਡੀ ਐਮ ਸੀ ਤੱਕ ਜਾਣਾ ਪੈਂਦਾ ਹੈ ਜਾਂ ਫਿਰ ਚੰਡੀਗੜ੍ਹ ਪੀ ਜੀ ਆਈ।
ਜੀ।
ਅਤੇ ਮੈਂ ਚਾਹੁੰਦਾ ਹਾਂ ਕਿ ਆਪਣੇ ਏਰੀਏ ਦੇ ਵਿੱਚ ਵੀ ਆਪਾਂ ਨਿਰਮਾਣ ਕਰਾਵਾਂਗੇ। ਨੰਬਰ ਤਿੰਨ ਦੇ ਉੱਤੇ ਜਿਹੜੇ ਨੌਜਵਾਨ ਵਾ, ਨੌਜਵਾਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਹੀ ਆਪਾਂ ਜਿਹੜਾ ਇੰਡਸਟਰੀਆਂ ਦਾ ਵਾਧਾ ਕਰਾਂਗੇ ਤਾਂ ਕਿ ਜਿਹੜੇ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਹੇ ਨੇ, ਉਹਨਾਂ ਨੂੰ ਵਿਦੇਸ਼ਾਂ ਵੱਲ ਭੱਜਣ ਦੀ ਜ਼ਰੂਰਤ ਨਾ ਪਵੇ। ਤੇ ਜੇਕਰ ਸਾਡੀ ਸਰਕਾਰ ਰਨਿੰਗ ਦੇ ਵਿੱਚ ਆਉਂਦੀ, ਕਿਸਾਨਾਂ ਦੇ ਜਿਹੜੇ ਐਮ ਐਸ ਪੀ ਵਾਲਾ ਜਿਹੜਾ ਮੁੱਦਾ ਵਾ, ਇਸ ਦਾ ਹੱਲ ਆਪਾਂ ਭਾਰਤ ਸਰਕਾਰ ਤੋਂ ਕਰਵਾਵਾਂਗੇ। ਇਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਤੋਂ ਜਿਹੜੇ ਕਿ ਸਾਡੇ sivsena ਦੇ ਬਹੁਤ ਹੀ ਜ਼ਿਆਦਾ ਮਤਲਬ ਸੀਨੀਅਰ ਲੀਡਰ ਤੇ sivsena ਨਾਲ ਸਭ ਤੋਂ ਪੁਰਾਣੇ ਜੁੜੇ ਹੋਏ ਸਾਡੇ ਹੁਸ਼ਿਆਰਪੁਰ ਦੀ ਸ਼ਾਨ ਰਣਜੀਤ ਰਾਣਾ ਜੀ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਹੈ ਅਤੇ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਰਹੇ ਨੇ।
ਜੀ।
ਧੰਨਵਾਦ ਜੀ।
ਅਤੇ ਹਾਂਜੀ ਸਰ।
ਇਸ ਤਰੀਕੇ ਦੇ ਨਾਲ ਜੋ ਸਾਡੇ ਬੰਟੀ ਬਾਜ ਜੀ ਨੇ ਤੁਹਾਡੇ ਮੂਹਰੇ sivsena ਦਾ ਪੱਖ ਰੱਖਿਆ, ਸੋ ਉਸ ਨੂੰ ਦੇਖਦੇ ਹੋਏ ਮੇਰਾ ਤਾਂ ਇਹੀ ਕਹਿਣਾ ਕਿ ਇਹ ਵੱਧ ਤੋਂ ਵੱਧ ਮਿਹਨਤ ਕਰਕੇ ਔਰ ਜਨਤਾ ਦੇ ਦਿਲਾਂ ਦੀ ਧੜਕਣ ਦੇ ਵਿੱਚ ਵਸਣ ਦਾ ਇਹ ਕੋਸ਼ਿਸ਼ ਕਰਨਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਹੁਸ਼ਿਆਰਪੁਰ ਦੀ ਜਨਤਾ ਪੂਰੀ ਗਹਿਰਾਈਆਂ ਦੇ ਨਾਲ, ਦਿਲ ਦੀਆਂ ਗਹਿਰਾਈਆਂ ਦੇ ਨਾਲ sivsena ਦਾ ਸਾਥ ਦੇਵੇਗੀ, ਕਿਉਂਕਿ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਜੈ ਸ਼੍ਰੀ ਰਾਮ।